ਕਾਰ ਪੂਰੀ ਸਪੀਡ ਨਾਲ ਚੱਲ ਰਹੀ ਸੀ। ਮੈਂ ਦੋ-ਤਿੰਨ ਵਾਰ ਡਰਾਈਵਰ ਨੂੰ ਟੋਕਿਆ ਵੀ, ਪਰ ਉਸ ਨੂੰ ਥੋੜ੍ਹੀ ਕਾਹਲੀ ਸੀ, ਕਿਉਂਕਿ ਉਹ ਮੈਨੂੰ ਘਰੇ ਛੱਡ ਕੇ ਜਲਦੀ ਆਪਣੇ ਘਰ ਪਹੁੰਚਣਾ ਚਾਹੁੰਦਾ ਸੀ। ਖ਼ੌਰੇ ਕੋਈ ਖ਼ਾਸ ਕੰਮ ਸੀ। ਵੈਸੇ ਤਾਂ ਸੁੱਖ ਗੱਡੀ ਆਪ ਹੀ ਲੈ ਕੇ ਜਾਂਦਾ ਹੈ ਹਰ ਜਗ੍ਹਾ, ਪਰ ਅੱਜ ਬੁੱਧਵਾਰ ਸੀ ਤੇ ਉਸ ਨੇ ਖ਼ੁਦ ਵੀ ਡਿਊਟੀ 'ਤੇ ਜਾਣਾ ਸੀ ਤੇ ਵਹੁਟੀ ਨੇ ਵੀ। ਇਸੇ ਕਰਕੇ ਉਸ ਨੇ ਛੋਟੀ ਕਾਰ ਮੈਨੂੰ ਦੇ ਦਿੱਤੀ, ਅਖੇ ਡੈਡੀ ਜੀ ਤੁਸੀਂ ਡਰਾਈਵਰ ਲੈ ਜਾਇਓ, ਮੈਨੂੰ ਸੌਖੇ ਵਾਪਸ ਆ ਜਾਓਗੇ। ਨਹੀਂ ਤਾਂ ਇਸ ਉਮਰ 'ਚ ਬੱਸ 'ਤੇ 200 ਕਿਲੋਮੀਟਰ ਸਫ਼ਰ ਕਰਨਾ ਕਿਹੜਾ ਸੌਖਾ ਹੈ। ਕੰਮ ਤੇ ਕੋਈ ਖ਼ਾਸ ਨਹੀਂ ਸੀ, ਪਰ ਮੇਰੇ ਲਈ ਖ਼ਾਸ ਹੀ ਸੀ। ਮੈਨੂੰ ਤਾਂ ਬਹਾਨਾ ਚਾਹੀਦਾ ਹੁੰਦਾ ਹੈ ਪਿੰਡ ਜਾਣ ਦਾ। ਸਾਰੇ ਭੈਣ-ਭਰਾਵਾਂ ਨੂੰ ਮਿਲ ਆਈਦਾ ਹੈ, ਨਹੀਂ ਤਾਂ ਇਸ ਪੱਥਰਾਂ ਦੇ ਸ਼ਹਿਰ 'ਚ ਬੰਦਾ ਤਾਂ ਊਈਂ ਪੱਥਰ ਹੋ ਹੀ ਜਾਂਦਾ। ਹੋਰ ਕੋਈ ਸਾਥ ਜੂ ਨਾ ਹੋਇਆ। ਤਿੰਨੇ ਭਰਾਵਾਂ ਦਾ ਵਾਰੀ-ਵਾਰੀ ਵੱਡੇ ਨਾਲ ਫ਼ੋਨ ਆਇਆ ਕਿ ਪਿਤਾ ਜੀ ਦੀ ਬਰਸੀ ਹੈ, ਚਾਚਾ ਜੀ ਤੁਸੀਂ ਜ਼ਰੂਰ ਆਇਓ। ਬਾਈ ਮੇਰੀ ਮਾਸੀ ਦਾ ਪੁੱਤ ਸੀ ਤੇ ਉੱਧਰੋਂ ਸਾਡੇ ਸ਼ਰੀਕੇ 'ਚੋਂ ਮੇਰਾ ਭਰਾ ਲੱਗਦਾ ਸੀ। ਸੋਚਿਆ ਨਾਲੇ ਬਰਸੀ 'ਤੇ ਹਾਜ਼ਰੀ ਲੱਗ ਜੂ ਤੇ ਨਾਲੇ ਮੰਡੀ ਜਾ ਆਵਾਂਗਾ। ਸਵਖ਼ਤੇ ਚੱਲਿਆ ਸੀ, 2 ਘੰਟੇ ਉਹਨਾਂ ਘਰੇ ਰੁਕਿਆ ਤੇ ਫਿਰ ਮੰਡੀ ਵੀ ਜਾ ਆਇਆ। ਬਰਸੀ 'ਤੇ ਸਾਰੇ ਆਏ ਸੀ। ਬਾਈ ਦੀਆਂ ਤਿੰਨੇ ਭੈਣਾਂ, ਦੋਨੇ ਭਰਾ, ਭਤੀਜੇ, ਮੁੰਡਿਆਂ ਦੇ ਸਹੁਰੇ, ਮੁੰਡਿਆਂ ਦੇ ਸਹੁਰੇ, ਸਾਲੇ, ਸਾਲੇਹਾਰਾਂ ਤੇ ਸਾਡਾ ਭਾਈਚਾਰਾ, ਮਤਲਬ ਮੇਰਾ ਮਾਸਟਰ ਮਹਿਕਮਾ। ਸਾਡੇ ਪਰਿਵਾਰ 'ਚ ਬਹੁਤੇ ਮਾਸਟਰ ਜੂ ਹਨ। ਸੁੱਖ ਨਾਲ ਪੂਰੀ ਗਹਿਮਾ-ਗਹਿਮੀ ਸੀ। ਸੁਖਮਨੀ ਸਾਹਿਬ ਦੇ ਪਾਠ ਦਾ ਭੋਗ ਸੀ ਤੇ ਫਿਰ ਰੋਟੀ। ਪਹਿਲਾਂ ਚਿੱਟੇ ਕੁੜਤੇ ਆਲੇ ਭਾਈ ਜੀ ਨੂੰ ਰੋਟੀ ਖਵਾਈ ਗਈ ਤੇ ਲਾਂਗੜ ਜਿਹੀ ਬੰਨ੍ਹੀ ਫਿਰਦੇ ਪੰਡਤ ਨੂੰ। ਉਹਨਾਂ ਦੇ ਘਰੇ ਲਿਜਾਣ ਵਾਸਤੇ ਟਿਫ਼ਨ ਵੀ ਭਰੇ ਗਏ। ਸਾਲਾ ਆਹ ਰਿਵਾਜ ਵੀ ਗ਼ਲਤ ਈ ਐ। ਇੱਥੇ ਪੰਡਤ ਭਾਈ ਜੀ ਹੀ ਨਹੀਂ ਹੋਰ ਵੀ ਆਏ-ਗਏ ਟਿਫ਼ਨ ਭਰੀ ਜਾਂਦੇ ਸਨ। ਜਿਸ ਦਾ ਰਸੋਈ 'ਤੇ ਕਬਜ਼ਾ ਸੀ, ਉਸੇ ਦੀ ਬੱਲੇ-ਬੱਲੇ ਸੀ। ਮੇਰੀ ਵੀ ਧੱਕੇ ਨਾਲ ਦੋ ਵਾਰੀ ਖੀਰ ਦੀ ਬਾਟੀ ਭਰਤੀ ਵੱਡੇ ਨੇ। ਅਖੇ ਕਾਂਤਾ ਬਹੁਤ ਸਵਾਦ ਬਣਾਉਂਦੀ ਹੈ ਖੀਰ, ਖਾ ਲਓ ਚਾਚਾ ਜੀ। ਬੱਸ ਨਾਂਹ-ਨੁੱਕਰ ਕਰਦੇ ਨੇ ਖਾ ਹੀ ਲਈ। ਉਦੋਂ ਦਾ ਔਖਾ ਜਿਹਾ ਹੋ ਰਿਹਾ ਹਾਂ। ਰੋਟੀ ਖਾਂਦੇ-ਖਾਂਦੇ ਨੂੰ ਖ਼ਿਆਲ ਆਇਆ ਕਿ ਨਾ ਗੱਡੀ ਨਜ਼ਰ ਆਈ ਤੇ ਨਾ ਪ੍ਰਾਹੁਣਾ। ਰਹਿਣ ਆਲੇ ਤਾਂ ਬੰਦੇ ਹੈ ਨਹੀਂ ਉਹ। ਕੋਈ ਗੜਬੜ ਜ਼ਰੂਰ ਹੈ।
ਹੋਰ ਕੋਈ ਮਾਮਲਾ ਹੁੰਦਾ ਤਾਂ ਮੈਂ ਵੀ ਚੁੱਪ ਕਰ ਜਾਂਦਾ। ਚੱਲ ਛੱਡ ਯਾਰ, ਇਹਨਾਂ ਦਾ ਨਿੱਜੀ ਮਸਲਾ ਹੈ, ਆਪਾਂ ਕੀ ਲੈਣਾ ਹੈ। ਗੱਲ ਧੀ-ਧਿਆਣੀ ਦੀ ਹੈ ਤੇ ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਹਨ। ਮੇਰੇ ਕੋਈ ਧੀ ਨਾ ਹੋਣ ਕਰਕੇ ਸਾਨੂੰ ਥੋੜ੍ਹਾ ਜਿਹਾ ਜ਼ਿਆਦਾ ਮਹਿਸੂਸ ਹੁੰਦਾ ਹੈ। ਇਹ ਸਹੁਰੀਆਂ ਮੇਰੀਆਂ ਮੇਰੀ ਕਰਦੀਆਂ ਵੀ ਬਹੁਤ ਹਨ। ਕਦੇ ਧੀ ਦੀ ਕਮੀ ਮਹਿਸੂਸ ਨਹੀਂ ਹੋਣ ਦਿੰਦੀਆਂ। ਮੈਨੂੰ ਅਚਵੀ ਜਿਹੀ ਲੱਗ ਗਈ ਤੇ ਮੈਥੋਂ ਰਿਹਾ ਨਾ ਗਿਆ। ਮੈਂ ਪੁੱਛ ਹੀ ਲਿਆ ਵੱਡੇ ਤੋਂ। ਉਹ ਆਊਂ-ਗਾਊਂ ਜਿਹਾ ਕਰ ਗਿਆ। ਦੂਜੇ ਦੋਨੇ ਵੀ ਵੱਡੇ ਵੱਲ ਝਾਕ ਕੇ ਚੁੱਪ ਕਰ ਗਏ ਤੇ ਮੈਂ ਭਾਬੀ ਨੂੰ ਵੀ ਪੁੱਛਿਆ। ਉਹ ਵੀ ਅੱਖਾਂ ਜਿਹੀਆਂ ਭਰ ਆਈ ਤੇ ਜਵਾਬ ਉਸਨੇ ਵੀ ਨਹੀਂ ਦਿੱਤਾ। ਉਸ ਨੂੰ ਤੇ ਦੂਹਰਾ ਦੁੱਖ ਸੀ। ਇੱਕ ਤੇ ਬਾਈ ਦੀ ਯਾਦ ਤਾਜ਼ਾ ਹੋ ਗਈ ਤੇ ਦੂਜਾ ਧੀ ਦਾ। ਪਰ ਕੀ ਗੱਲ ਹੋ ਸਕਦੀ ਹੈ? ਸਾਲਾ ਮਨ ਹੀ ਬੁਝ ਜਿਹਾ ਰਿਹਾ ਗਿਆ। ਉਹ ਬਰਸੀ ਹੀ ਕੀ ਹੋਈ ਜੇ ਧੀ ਜਵਾਈ ਨਾ ਆਵੇ। ਲੱਖ ਮਾੜਾ ਵੀ ਹੋਵੇ ਜਵਾਈ, ਪਰ ਬਰਸੀ 'ਤੇ ਨਾ ਆਵੇ। ਕਸੂਰ ਕਿਸੇ ਦਾ ਵੀ ਹੋਵੇ, ਵਿਆਹ ਸ਼ਾਦੀ, ਜੰਮਣੇ ਮਰਨੇ ਮਤਲਬ ਧੀਆਂ ਦੀ ਸ਼ਮੂਲੀਅਤ ਜ਼ਰੂਰੀ ਹੁੰਦੀ ਹੈ। ਬਾਈ ਤਾਂ ਅਜਿਹਾ ਨਹੀਂ ਸੀ। ਉਹ ਆਪਣੀ ਧੀ ਤਾਂ ਕੀ, ਆਪਣੀਆਂ ਭੈਣਾਂ ਭਤੀਜੀਆਂ ਦਾ ਵੀ ਬਹੁਤ ਕਰਦਾ ਸੀ। ਹਰ ਗੱਲ 'ਤੇ ਬਾਈ ਜ਼ੋਰ-ਜ਼ੋਰ ਦੀ ਹੱਸਦਾ, ਸੁੱਖ-ਸਾਂਦ ਪੁੱਛਦਾ। ਸੱਚੀ ਗੱਲ ਤਾਂ ਇਹ ਬਾਈ ਸਾਡੇ ਸਾਰਿਆਂ ਤੋਂ ਵੱਡਾ ਸੀ। ਅਸੀਂ ਹਰ ਕੰਮ 'ਚ ਬਾਈ ਦੀ ਤੇ ਭਾਬੀ ਦੀ ਰਾਏ ਲੈਂਦੇ ਸੀ। ਪਰ ਬਾਈ ਨੇ ਘਰ ਦੀ ਚੌਧਰਦਾਰੀ ਬਹੁਤ ਪਹਿਲਾਂ ਹੀ ਛੱਡਤੀ ਸੀ। ਸਾਰੇ ਖੁਦ-ਮੁਖਤਿਆਰ ਸਨ। ਸੁੱਖ ਨਾਲ ਪੜ੍ਹੇ-ਲਿਖੇ ਸਨ ਤੇ ਵੱਡੇ-ਵੱਡੇ ਅਫ਼ਸਰ ਲੱਗੇ ਸਨ। ਵਹੁਟੀਆਂ ਵੀ ਲੱਗੀਆਂ ਸਨ ਸਰਕਾਰੀ ਨੌਕਰੀ 'ਤੇ। ਬਾਈ ਨੇ ਗੁੱਡੀ ਨੂੰ ਵੀ ਪੜ੍ਹਾ ਕੇ ਟੀਚਰ ਲਵਾ ਤੀ ਹਰਿਆਣੇ 'ਚ ਤੇ ਉਹ ਉੱਥੇ ਲਿਵੇ ਹੀ ਵਿਆਹ ਤੀ। ਬਾਈ ਜਿੰਨਾ ਚਿਰ ਜਿਉਂਦਾ ਰਿਹਾ, ਗੁੱਡੀ ਦਾ ਬਹੁਤ ਕਰਦਾ, ਅਖੇ ਮੇਰਾ ਪੰਜਵਾਂ ਪੁੱਤ ਹੈ। ਗੁੱਡੀ ਵੀ ਹਰ ਛੁੱਟੀ ਵਾਲੇ ਦਿਨ ਜ਼ਰੂਰ ਗੇੜਾ ਮਾਰਦੀ ਤੇ ਜੇ ਕਦੇ ਨਾ ਆਉਂਦੀ ਜਾਂ 10 ਦਿਨ ਪੈ ਜਾਂਦੇ ਤਾਂ ਭਾਬੀ ਬਾਈ ਨੂੰ ਭੇਜ ਦਿੰਦੀ। ਅਸੀਂ ਤਾਂ ਕਦੇ ਪ੍ਰਾਹੁਣੇ ਨੂੰ ਵੀ ਉੱਚੀ ਬੋਲਦਾ ਨਹੀਂ ਸੁਣਿਆ ਸੀ। ਦਾਰੂ ਤਾਂ ਦੂਰ ਦੀ ਗੱਲ, ਉਹ ਤਾਂ ਚਾਹ ਵੀ ਨਹੀਂ ਸੀ ਪੀਂਦਾ। ਘਰੇ ਵੀ ਰੱਬ ਦਾ ਦਿੱਤਾ ਸਭ ਕੁਝ ਸੀ, ਦੋ ਪੁੱਤ ਸਨ, ਪਰ ਆਏ ਕਿਉਂ ਨਾ, ਇਹ ਵੀ ਗੱਲ ਖੁੱਲ੍ਹ ਕੇ ਨਹੀਂ ਦੱਸਦੇ। ਬਾਈ ਦੀ ਬਰਸੀ 'ਤੇ ਉਸੇ ਹੀ ਬਰਸੀ 'ਤੇ ਗੁੱਡੀ ਨਾ ਆਵੇ।
ਮੈਥੋਂ ਅੱਗੇ ਸੋਝ ਨਾ ਹੋਇਆ। ਮੇਰੀ ਬਰਸੀ ਤਾਂ ਨਾ ਹੀ ਮਨਾਇਓ ਜੀ। ਦੋ ਤਿੰਨ ਵਾਰ ਮੇਰੇ ਮੂੰਹੋਂ ਚੋਂ ਨਿਕਲਿਆ ਤਾਂ ਡਰਾਈਵਰ ਡਰ ਗਿਆ ਤੇ ਉਸਨੇ ਕਾਰ ਰੋਕ ਦਿੱਤੀ। ਕੀ ਹੋਇਆ? ਪਰ ਮੇਰੇ ਕੋਲ ਕੋਈ ਜਵਾਬ ਨਹੀਂ ਸੀ। ਮੈਂ ਮੱਥੇ 'ਤੇ ਆਇਆ ਪਸੀਨਾ ਪੂੰਝਿਆ ਤੇ ਕਿਹਾ, ਚੱਲ ਕੁਸ ਨਹੀਂ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਤੁਸੀਂ ਵੀ ਵੱਧ ਤੋਂ ਵੱਧ ਕਮੈਂਟ ਕਰਕੇ ਦੱਸੋ ਜੀ, ਤਾਂ ਕਿ ਸਾਡਾ ਹੌਸਲਾ ਵਧੇ ਤੇ ਹੋਰ ਨਵੀਆਂ ਨਵੀਆਂ ਕਹਾਣੀਆਂ ਤੁਹਾਨੂੰ ਸੁਣਾਈਏ। ਧੰਨਵਾਦ।